ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਫੇਰ ਇੱਕ ਤੁਹਾਡੇ ਵਾਸਤੇ ਬਹੁਤ ਵਧੀਆ ਚੀਜ਼ ਲੈ ਕੇ ਆਏ ਆ ਤੁਹਾਡੇ ਸਰੀਰ ਦੀ ਤੰਦਰੁਸਤੀ ਵਾਸਤੇ ਜੀ। ਆਪਾਂ ਕਹਿੰਦੇ ਆ ਵੀ ਤੁਸੀਂ ਹੁਣ ਠੰਡ ਦੇ ਵਿੱਚ ਚੰਗੀਆਂ ਚੰਗੀਆਂ ਚੀਜ਼ਾਂ ਖਾਓ ਤੇ ਆਪਦੇ ਸਰੀਰ ਨੂੰ ਤੰਦਰੁਸਤ ਰੱਖੋ। ਆਪਾਂ ਲੈ ਕੇ ਆਏ ਜੀ ਤੁਹਾਡੀ ਖਾਤਰ ਹਲਦੀ ਦੀਆਂ ਪਿੰਨੀਆਂ। ਠੀਕ ਹੈ ਜੀ, ਹਲਦੀ ਦੀਆਂ ਪਿੰਨੀਆਂ ਜੋ ਕਿ ਤੁਹਾਡੇ ਸਰੀਰ ਨੂੰ ਵਧੀਆ ਲੋਹਾ ਬਣਾ ਕੇ ਰੱਖਣਗੀਆਂ, ਮਜ਼ਬੂਤ ਬਣਾ ਕੇ ਰੱਖਣਗੀਆਂ। ਤੁਹਾਡੇ ਹੱਡ ਗੋਡੇ ਨਹੀਂ ਦੁਖਣਗੇ, ਤੁਹਾਡੇ ਕੋਈ ਮਤਲਬ ਕਿਸੇ ਤਰ੍ਹਾਂ ਦੀ ਕੋਈ ਅੰਦਰ ਸਕਿਨ ਦੇ ਵਿੱਚ ਕੋਈ ਪ੍ਰੋਬਲਮ ਆ ਉਹ ਠੀਕ ਹੋ ਜੂਗੀ, ਕੋਈ ਐਲਰਜੀ ਵਗੈਰਾ ਉਹ ਠੀਕ ਹੋ ਜੂ, ਖਾਂਸੀ ਜ਼ੁਕਾਮ ਹੈ ਜੀ ਉਹ ਠੀਕ ਹੋ ਜੂਗਾ। ਇਹਦੇ ਨਾਲ ਬਹੁਤ ਫਾਇਦੇ ਹੁੰਦੇ ਆ ਜੀ। ਆਪਾਂ ਕੀ ਕੀਤਾ ਜੀ, ਹਲਦੀ ਲੈ ਲਈ, ਕੱਚੀ ਹਲਦੀ ਲੈ ਲੈਣੀ ਹੈ, ਮੇਰੀ ਧੋ ਸਵਾਰ ਕੇ ਰੱਖੀ ਹੋਈ ਹੈ ਹਲਦੀ। ਤੇ ਆਪਾਂ ਕੀ ਕਰਨਾ ਜੀ, ਆਪਾਂ ਇਹਦੇ ਚੋਂ ਅੱਧਾ ਕਿਲੋ ਹਲਦੀ ਕੱਢ ਲੈਣੀ ਹੈ। ਠੀਕ ਹੈ ਜੀ, ਮੈਂ ਇਕੱਠੀ ਲਿਆ ਕੇ ਰੱਖਦੀ ਹੁੰਦੀ ਹਾਂ ਕਿਉਂਕਿ ਮੈਨੂੰ ਆਦਤ ਹੈ ਵੀ ਕਦੇ ਹਲਦੀ ਦੀ ਚਟਣੀ ਬਣਾ ਲਈ, ਕਦੇ ਹਲਦੀ ਦੀ ਸਬਜ਼ੀ ਬਣਾ ਲਈ, ਕਿਉਂਕਿ ਮੈਨੂੰ ਲਾਹਾ ਹੋ ਜਾਂਦਾ ਜਿਹੜਾ ਰੁੱਤ ਦੇ ਹਿਸਾਬ ਨਾਲ ਜਿਹੜੀ ਚੀਜ਼ ਆ ਜੇ ਨਾ ਤੇ ਫਿਰ ਉਹਦਾ ਲਾਹਾ ਖੱਟ ਲਓ ਵੀ ਹਾਂ ਹੁਣ ਹੈਗੀ ਹੈ। ਤੇ ਹੁਣ ਜਦੋਂ ਜਾਂਦਾ ਜਾਂ ਮੌਸਮ ਹੋਊਗਾ ਉਦੋਂ ਆਪਾਂ ਹਲਦੀ ਇਕੱਠੀ ਲੈ ਕੇ ਰੱਖ ਲੈਣੀ ਜੀ, ਇਹ ਕੰਮ ਆਉਣ ਵਾਲੀ ਚੀਜ਼ ਹੈਗੀ ਹੈ, ਇਹ ਫਰਿੱਜਾਂ ਦੇ ਵਿੱਚ ਖਰਾਬ ਨਹੀਂ ਹੁੰਦੀ ਹੈਗੀ। ਆਹ ਲਓ ਜੀ, ਆਪਾਂ ਪੂੰਝ ਕੇ ਸਮਾਰ ਕੇ ਇਹਨੂੰ ਹੁਣ ਆਪਾਂ ਕੀ ਕਰਨਾ ਜੀ, ਛਿੱਲ ਲੈਣਾ। ਛਿੱਲ ਕੇ ਆਪਾਂ ਤੇ <laughs> ਜਵਾਕ ਹਸਾਉਂਦੇ ਆ, ਕਹਿੰਦੇ ਮੰਮਾ ਤੁਸੀਂ ਤਾਂ ਢੇਰ ਲਾ ਲੈਂਦੇ ਹੋ ਹਨਾ। ਇਹ ਮੈਨੂੰ ਕਹਿੰਦੇ ਮੰਮਾ ਤੁਸੀਂ ਤਾਂ ਇਕੱਠੇ ਕਰਕੇ ਇਹਦਾ ਢੇਰ ਲਾ ਲੈਂਦੇ ਹੋ, ਲਿਆ ਕੇ ਹਲਦੀ ਹੋਈ ਔਲੇ ਹੋਏ, ਤੁਸੀਂ ਇਹਨਾਂ ਦਾ ਲਾਹਾ ਖੱਟੋ। ਆਹ ਲਓ ਜੀ, ਆਪਾਂ ਹੁਣ ਕੀ ਕੀਤਾ ਹੈਗਾ, ਮਤਲਬ ਕਿ ਇਕੱਠੀ ਕਰਕੇ ਤੇ ਇਹਨੂੰ ਸਾਫ਼ ਕਰਕੇ ਤੇ ਹੁਣ ਆਪਾਂ ਇਹਨੂੰ ਕੱਟਣਾ ਸ਼ੁਰੂ ਕਰਤਾ। ਠੀਕ ਹੈ ਜੀ, ਕੱਟ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੇਖੋ ਇਹਦੇ ਬਣਾ ਲਏ ਜੀ ਪੀਸ। ਪੀਸ ਬਣਾ ਕੇ ਆਪਾਂ ਇਹਨਾਂ ਨੂੰ ਇਕੱਠਾ ਮਤਲਬ ਕਿ ਇੱਕ ਇੱਕ ਕਰਕੇ ਕੱਟਾਂਗੇ। ਮੈਨੂੰ ਨਹੀਂ ਆਉਂਦਾ ਜੀ ਕੱਟਣਾ ਇਹਦੇ ਨਾਲ ਚਾਕੂ ਨਾਲ, ਕਿਉਂਕਿ ਮੈਂ ਤਾਂ ਕਰਦਾ ਨਾਲ ਉਹ ਛੋਟੇ ਚਾਕੂਆਂ ਨਾਲ ਕੱਟਦੀ ਹੁੰਨੀ ਆ ਤੇ ਮੈਨੂੰ ਇਹਦਾ ਹਿਸਾਬ ਨਹੀਂ ਆਉਂਦਾ ਜੀ ਵੀ ਕਿਵੇਂ ਕੱਟਣਾ ਹੈਗਾ। ਤੇ ਪਰ ਮੈਂ ਲਾ ਲੂੰਗੀ ਕੰਮ ਸਿਰੇ ਹਨਾ, ਥੋੜ੍ਹਾ ਥੋੜ੍ਹਾ ਕਰਕੇ। ਤੇ ਬੱਚੇ ਕਹਿੰਦੇ ਮਾਂ ਤੁਸੀਂ ਲੈ ਤਾਂ ਆਏ ਤੇ ਹੁਣ ਤੁਸੀਂ ਵਰਤਦੇ ਹੈ ਨਹੀਂ ਗੇ ਇਹਨੂੰ, ਤਾਂ ਕਰਕੇ ਫਿਰ ਮੈਨੂੰ ਐਂ ਰਹਿੰਦਾ, ਮੈਂ ਕਹਿੰਦੀ ਹਾਂ ਜਵਾਕਾਂ ਨੇ ਕਹਿਣਾ ਮਾਂ ਹੁਣ ਤੁਸੀਂ ਵਰਤਦੇ ਨਹੀਂ। ਆਹ ਲਓ ਜੀ, ਆਪਾਂ ਕੀ ਕੀਤਾ ਜੀ, ਇਹਨੂੰ ਲਿਆ ਕੱਟ ਕੱਟ ਕੇ ਤੇ <laughs> ਮਸਾਂ ਹੀ ਲੇਖਾ ਜੋਖਾ ਕੀਤਾ ਪੂਰਾ ਭਾਈ ਇਹਦਾ ਤਾਂ ਆਪਾਂ। ਤੇ ਕਰਕੇ ਇਕੱਠੀ ਜੀ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲਾਂਗੇ। ਆਹ ਦੇਖੋ ਤੁਸੀਂ, ਆਹ ਮੈਂ ਲੱਗੀ ਸੀ ਕੱਟਣ, ਆਹ ਮੈਨੂੰ ਲੱਗਦਾ ਇਹ ਕੱਟੀ ਨਹੀਂ ਗਈ, ਅੱਧ ਵਿਚਾਲੇ ਰਹਿ ਗਈ ਤੇ ਇਹਦੀਆਂ ਫਾੜੀਆਂ ਜਿਹੀਆਂ ਐਂ ਹੋ ਗਏ ਪੀਸ ਇਹਦੇ। ਤੇ ਹੁਣ ਆਪਾਂ ਪਾ ਲਿਆ ਜੀ ਇਹਨੂੰ ਪਲੇਟ ਦੇ ਵਿੱਚ। ਤੁਹਾਨੂੰ ਵਧੀਆ ਮੈਂ ਮੋਟੀ ਭਾਸ਼ਾ ਦੇ ਵਿੱਚ, ਪੰਜਾਬੀ ਭਾਸ਼ਾ ਦੇ ਵਿੱਚ ਦੱਸਦੀ ਹੁੰਨੀ ਆ ਵੀ ਆਹ ਆਪਾਂ ਅੱਧਾ ਕਿੱਲੋ ਹਲਦੀ ਲਈ ਹੈ ਜੀ। ਠੀਕ ਹੈ ਜੀ, ਉਹਦੀ ਖਾਤਰ ਆਪਾਂ ਕਿੰਨਾ ਘਿਓ ਲੈਂਦੇ ਆ, ਘਿਓ ਦਾ ਤਾਂ ਕੋਈ ਗੱਲ ਨਹੀਂ, ਵੱਧ ਘੱਟ ਵੀ ਹੋ ਜਾਂਦਾ ਜੀ। ਤੇ ਚਲੋ ਜੀ, ਆਪਾਂ ਹੁਣ ਚੱਕੋ ਇਹਨੂੰ ਸਾਫ਼ ਸੁਥਰਾ ਕਰ ਲਓ ਇੱਥੋਂ। ਤੇ ਆਹ ਚੱਕੋ ਜੀ ਜਿਹੜੇ ਰੁਮਾਲ ਆਪਾਂ ਇਹਦੇ ਵਾਸਤੇ ਵਰਤੇ ਸੀ, ਕਿਉਂਕਿ ਇਹਨੇ ਤਾਂ ਖੱਟਾ ਖੱਟਾ ਹੋ ਜਾਣਾ ਜੀ, ਪੀਲਾ ਪੀਲਾ। ਤੇ ਹੁਣ ਆਪਾਂ ਲੈ ਲਿਆ ਜੀ ਘਿਓ ਅੱਧਾ ਕਿੱਲੋ, ਅੱਧਾ ਕਿੱਲੋ ਤੋਂ ਥੋੜ੍ਹਾ ਜਿਹਾ ਘਿਓ ਜ਼ਿਆਦਾ ਹੀ ਹੈ ਜੀ, ਘੱਟ ਨਹੀਂ ਹੈਗਾ। ਤੇ ਤੁਸੀਂ ਸਾਢੇ ਸੱਤ ਸੌ ਗ੍ਰਾਮ ਵੀ ਪਾ ਸਕਦੇ ਹੋ, ਤੇ ਜੇ ਤੁਹਾਨੂੰ ਹਲਦੀ ਐਂ ਵੀ ਜ਼ਿਆਦਾ ਔਖੀ ਲੱਗਦੀ ਹੈ ਖਾਣੀ ਤਾਂ ਤੁਸੀਂ ਕਿੱਲੋ ਘਿਓ ਵੀ ਪਾ ਸਕਦੇ ਹੋ। ਪਰ ਮੈਨੂੰ ਜ਼ਿਆਦਾ ਮੈਨੂੰ ਇਹ ਰਹਿੰਦਾ ਵੀ ਹਲਦੀ ਦਾ ਅਸਰ ਹੋਵੇ, ਆਟੇ ਦਾ ਕੀ ਹੈ, ਘਿਓ ਦਾ ਤਾਂ ਡੰਗ ਲੈ ਜਾਂਦਾ ਹੁੰਦਾ, ਪਰ ਹਲਦੀ ਦਾ ਅਸਰ ਹੋਣਾ ਜ਼ਰੂਰੀ ਹੈ। ਇਸ ਕਰਕੇ ਮੈਂ ਆਪਦੇ ਵਾਸਤੇ ਬਣਾ ਕੇ ਰੱਖੀ ਜਾਂਦੀ ਹਾਂ ਇਹ।
ਤੇ ਇਹ ਆਪਣੀਆਂ ਪਹਿਲਾਂ ਵੀ ਬਣੀਆਂ ਸੀਗੀਆਂ ਜੀ, ਉਦੋਂ ਆਪਣੀਆਂ ਗਈਆਂ ਨੇ ਜੀ ਬਾਹਰ ਇਹ ਪਿੰਨੀਆਂ ਬਣ ਕੇ। ਆਹ ਮੈਂ ਹੁਣ ਤਿਆਰ ਕਰੀ ਜਾਂਦੀ ਸੀ ਆਪਦੇ ਵਾਸਤੇ, ਮੈਂ ਕਿਹਾ ਚਲੋ ਮੈਂ ਵੀਡੀਓ ਵੀ ਬਣਾ ਕੇ ਤੁਹਾਨੂੰ ਸੈਂਡ ਕਰ ਦਿਆਂ, ਤੁਹਾਨੂੰ ਪਤਾ ਲੱਗ ਜੇ ਵੀ ਕਿਵੇਂ ਬਣਾਉਣੀ ਹੈ। ਤੇ ਹੁਣ ਤੁਸੀਂ ਇਹਦਾ ਲਾਹਾ ਖੱਟ ਲਓ ਜੀ ਤੇ ਤੁਸੀਂ ਬਣਾ ਲਓ। ਆਪਾਂ ਕੀ ਕਰਨਾ ਜੀ, ਇਹਦੇ ਪੀਸ ਆ ਨਾ ਜਿਹੜੇ, ਇਹਨਾਂ ਨੂੰ ਆਪਾਂ ਘਿਓ ਦੇ ਵਿੱਚ ਤਲ ਲੈਣਾ, ਕੱਦੂਕਸ ਨਹੀਂ ਕਰਨਾ ਹੈਗਾ, ਆਪਾਂ ਇਹਦੇ ਪੀਸਾਂ ਨੂੰ ਘਿਓ ਦੇ ਵਿੱਚ ਤਲਣਾ ਜੀ। ਆਹ ਦੇਖੋ ਤੁਸੀਂ ਕਿੰਨੇ ਸੋਹਣੇ ਤਰੀਕੇ ਨਾਲ ਇਹ ਤਲੇ ਜਾਣਗੇ, ਇਹਦਾ ਘਿਓ ਹਲਦੀ ਵਾਲਾ ਤਿਆਰ ਹੋ ਜਾਊਗਾ। ਤੁਸੀਂ ਇਹ ਘਿਓ ਵਰਤੋਂ 'ਚ ਲੈਣਾ ਹੋਵੇ ਤਾਂ ਜਿਵੇਂ ਇਹ ਹਲਦੀ ਆਪਾਂ ਤਲੀ ਜਾਂਦੇ ਹਾਂ ਜੀ, ਇਹ ਸਬਜ਼ੀ 'ਚ ਦੇ ਪਾਉਣ ਦੇ ਵੀ ਕੰਮ ਆ ਜਾਂਦੀ ਹੈਗੀ ਹੈ। ਤੁਸੀਂ ਇਹਨੂੰ ਸਬਜ਼ੀ 'ਚ ਪਾ ਲਓ ਤੇ ਘਿਓ ਇਹਦਾ ਤੁਸੀਂ ਰੱਖ ਲਓ ਜੀ ਹਲਦੀ ਵਾਲਾ, ਬੱਚਿਆਂ ਨੂੰ ਖਵਾਓ ਪਿਓ, ਬੱਚਿਆਂ ਦੀ ਖਾਂਸੀ ਜ਼ੁਕਾਮ ਹੈ, ਬੱਚਿਆਂ ਦੀ ਇਮਿਊਨਿਟੀ ਘੱਟ ਹੈ, ਬੱਚਿਆਂ ਤੋਂ ਮਤਲਬ ਨੱਸਣ ਭੱਜਣ ਦੀ ਖੇਡਣ ਦੀ ਪਹੁੰਚ ਨਹੀਂ, ਉਹਨਾਂ ਨੂੰ ਦਿਓ ਜੀ ਤੁਸੀਂ ਘਿਓ ਇਹ ਤਿਆਰ ਕਰਕੇ, ਬਹੁਤ ਫਾਇਦੇਮੰਦ ਹੈਗਾ। ਆਹ ਲਓ ਜੀ, ਆਪਾਂ ਤਲ ਲਿਆ ਇਹਨੂੰ, ਤਲ ਕੇ ਆਪਾਂ ਹੁਣ ਇਹਨੂੰ ਕੱਢ ਲਿਆ ਜੀ ਥਾਲੀ ਦੇ ਵਿੱਚ, ਠੀਕ ਹੈ ਜੀ। ਫਿਰ ਆਪਾਂ ਕੀ ਕਰਨਾ ਜੀ, ਇਹਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਤੇ ਆਪਾਂ ਇਹਨੂੰ ਪੀਸ ਲੈਣਾ। ਦੇਖੋ ਜੀ, ਆਪਾਂ ਪਾ ਲਿਆ ਜੀ ਗ੍ਰਾਈਂਡਰ ਦੇ ਵਿੱਚ ਤੇ ਆਪਾਂ ਇਹਨੂੰ ਪੀਹ ਲੈਣਾ ਜੀ, ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮੇਰੇ ਕਹਿਣ ਦਾ ਮਤਲਬ ਇਹਨੂੰ ਪੀਸ ਲੈਣਾ ਅੱਛੀ ਤਰ੍ਹਾਂ, ਠੀਕ ਹੈ ਜੀ। ਜਦੋਂ ਇਹ ਵਧੀਆ ਤਿਆਰ ਹੋ ਗਿਆ ਜੀ, ਦੂਜੇ ਪਾਸੇ ਆਪਾਂ ਕੀ ਕਰਾਂਗੇ, ਉਸੇ ਆਟੇ ਘਿਓ ਦੇ ਵਿੱਚ ਜਿਹੜਾ ਬਚਿਆ ਸੀਗਾ ਤੇ ਉਹਦੇ ਵਿੱਚ ਆਪਾਂ ਆਟਾ ਪਾ ਲੈਣਾ। ਮੈਂ ਅੱਧਾ ਕਿਲੋ ਤੋਂ ਥੋੜ੍ਹਾ ਜਿਹਾ ਜ਼ਿਆਦਾ ਘਿਓ ਸੀਗਾ ਜੀ ਤੇ ਅੱਧਾ ਕਿਲੋ ਪਾ ਲਿਆ ਜੀ ਉਹਦੇ ਵਿੱਚ ਆਟਾ, ਕਿਉਂਕਿ ਕੁਛ ਤਾਂ ਫਿਰ ਇਹ ਮਤਲਬ ਹਲਦੀ ਦੇ ਨਾਲ ਹੀ ਉਹ ਹੋ ਜਾਂਦਾ ਹੈਗਾ, ਚਲਿਆ ਜਾਂਦਾ। ਤੇ ਹੁਣ ਆਪਾਂ ਆਟਾ ਭੁੰਨ ਲਿਆ ਜੀ। ਆਹ ਦੇਖੋ ਤੁਸੀਂ, ਸੁੱਕ ਬਰੂਰਾ ਇਸ ਤਰ੍ਹਾਂ ਕਰਨਾ ਹੈਗਾ ਤੇ ਵਿੱਚ ਜਿਹੜੀ ਆਪਣੇ ਹਲਦੀ ਸੀ ਤੇ ਘਿਓ ਉਹਦੇ ਵਿੱਚ ਵੀ ਪਿਆ ਜੀ, ਆ ਮਿਕਸ ਕੀਤੀ ਹੈ ਤੇ ਆਪਾਂ ਇਹਦੇ ਵਿੱਚ ਹੀ ਹਲਦੀ ਰਲਾ ਦੇਣੀ ਹੈ ਜੀ। ਆਹ ਦੇਖੋ ਤੁਸੀਂ, ਚੰਗੀ ਤਰ੍ਹਾਂ ਹੁਣ ਇਹਦੇ ਵਿੱਚ ਹਲਦੀ ਰਲਾ ਲਓ, ਜਿਹੜਾ ਕਿ ਘਿਓ ਵੀ ਨਾ ਜ਼ਿਆਦਾ ਲੱਗੇ, ਆਟਾ ਵੀ ਨਾ ਜ਼ਿਆਦਾ ਲੱਗੇ ਜੀ ਤੇ ਹਲਦੀ ਵੀ ਨਾ ਵਿੱਚ ਜ਼ਿਆਦਾ ਲੱਗੇ, ਉਹੋ ਜਿਹਾ ਆਪਣੇ ਸਮਾਨ ਆਪਾਂ ਮਿਕਸ ਕਰ ਲਿਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਵੱਧ ਘੱਟ ਕਰ ਸਕਦੇ ਹੋ। ਲਓ ਜੀ ਤੁਸੀਂ, ਆਪਾਂ ਹੁਣ ਕੀ ਕੀਤਾ ਜੀ, ਇਹਨੂੰ ਕਰ ਲਿਆ ਮਿਕਸ, ਇਹਨੇ ਵਧੀਆ ਮਿਕਸ ਹੋ ਜਾਣਾ। ਤੇ ਦੂਜੇ ਪਾਸੇ ਕੀ ਕੀਤਾ ਜੀ, ਆਪਾਂ ਮਿਸ਼ਰੀ ਲਈ ਹੈ ਜੀ, ਖੰਡ ਨਹੀਂ ਲਈ ਆਪਾਂ, ਨਾ ਬੂਰਾ ਖੰਡ ਲਈ ਹੈ, ਮਿਸ਼ਰੀ ਲਈ ਹੈ ਜੀ ਅੱਧਾ ਕਿਲੋ। ਅੱਧਾ ਕਿਲੋ ਮਿਸ਼ਰੀ ਧਾਗੇ ਵਾਲੀ ਰਗੜ ਕੇ ਆਪਾਂ ਛਾਣ ਕੇ ਧਾਗਾ ਉਹਦਾ ਬਾਹਰ ਕੱਢ ਕੇ ਰੱਖ ਦੇਣਾ। ਤੇ ਆਹ ਲਓ ਜੀ, ਤੁਸੀਂ ਇਹਦੇ ਵਿੱਚ ਹਲਦੀ ਦੇ ਵਿੱਚ ਪਾ ਦਿਓ ਜੀ ਮਿਸ਼ਰੀ। ਮੈਂ ਜ਼ਿਆਦਾਤਰ ਮਿਸ਼ਰੀ ਦੀ ਵਰਤੋਂ ਕਰਦੀ ਹਾਂ ਤੇ ਜਾਂ ਫਿਰ ਸ਼ੱਕਰ ਗੁੜ ਦੀ। ਖੰਡ ਨਹੀਂ ਪਾਉਂਦੇ ਜੀ ਆਪਣਾ, ਖੰਡ ਪਾਉਣ ਦਾ ਕੋਈ ਫਾਇਦਾ ਨਹੀਂ, ਫਿਰ ਤਾਂ ਪਿੰਨੀਆਂ ਪੁੰਨੀਆਂ ਬਣਾਈਆਂ ਦਾ ਕੋਈ ਫਾਇਦੇ ਵਾਲੀ ਗੱਲ ਨਹੀਂ ਗੀ। ਤੇ ਨਾਲੇ ਆਹ ਦੇਖੋ ਜੀ, ਕਿੱਡੇ ਸੋਹਣੇ ਤਰੀਕੇ ਨਾਲ ਤਿਆਰ ਹੋ ਗਈ ਤੇ ਹੱਥ ਵੀ ਆਪਣੇ ਪੀਲੇ ਪੀਲੇ ਹੋ ਗਏ ਜੀ, ਪਤਾ ਲੱਗਦਾ, ਤੇ ਆਪਣਾ ਸਰੀਰ ਵੀ ਵਧੀਆ ਬਣ ਜਾਣਾ। ਚਮੜੀ ਦਾ ਕੋਈ ਰੋਗ ਹੈ ਜੀ ਤੁਹਾਨੂੰ, ਕੋਈ ਸਾਹ ਦਾ, ਕੋਈ ਖਾਂਸੀ ਜ਼ੁਕਾਮ ਹੈ ਜੀ, ਜੋੜਾਂ ਦਾ ਦਰਦ ਹੈ, ਕੋਈ ਮਾਸ ਫਟ ਜਾਂਦਾ ਹੈਗਾ ਤੇ ਉਹ ਬਿਲਕੁਲ ਠੀਕ ਕਰ ਦੂ ਜੀ ਇਹ। ਤੇ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਹੜੇ ਪਿੰਡ ਤੋਂ ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ ਜੀ, ਤੇ ਤੁਸੀਂ ਜ਼ਰੂਰ ਦੱਸਿਆ ਕਰੋ। ਤੇ ਲਓ ਜੀ, ਆਪਾਂ ਬਣਾ ਲਈਆਂ ਜੀ ਇਹਨਾਂ ਦੀਆਂ ਪਿੰਨੀਆਂ। ਪਿੰਨੀਆਂ ਬਣਾ ਕੇ ਹੁਣ ਆਪਾਂ ਆਪਦਾ ਡੋਂਗਾ ਲੈਣਾ ਭਰ ਤੇ ਰਾਤ ਨੂੰ ਇੱਕ ਪਿੰਨੀ ਦੁੱਧ ਨਾਲ ਖਾ ਲਿਆ ਕਰਨੀ ਹੈ ਜੀ। ਇੱਕ ਪਿੰਨੀ ਤੁਸੀਂ ਡੇਲੀ ਦੁੱਧ ਨਾਲ ਖਾਓ, ਦੇਖੋ ਫਿਰ ਤੁਹਾਡਾ ਸਰੀਰ ਬਣਦਾ ਜੀ ਲੋਹੇ ਵਰਗਾ।
ਠੀਕ ਹੈ ਜੀ। ਆਹ ਦੇਖੋ ਤੁਸੀਂ, ਆਪਾਂ ਪਿੰਨੀਆਂ ਲਈਆਂ ਬਣਾ ਤੇ ਪਿੰਨੀਆਂ ਆਪਣੀਆਂ ਹੋ ਗਈਆਂ ਜੀ ਤਿਆਰ। ਦੇਖੋ ਕਿੰਨੀਆਂ ਵਧੀਆ ਲੱਗਦੀਆਂ, ਨਾ ਘਿਓ ਹੈ ਜੀ ਜ਼ਿਆਦਾ, ਨਾ ਆਟਾ ਜ਼ਿਆਦਾ, ਹਲਦੀ ਹਲਦੀ ਦਿਖਦੀ ਹੈਗੀ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾਓ ਤੇ ਕਰੋ ਇੰਜੋਏ ਤੇ ਬਣਾਓ ਸਰੀਰ ਨੂੰ ਆਪਦੇ ਨੂੰ ਲੋਹੇ ਵਰਗਾ ਤੇ ਕਰੋ ਮਿੱਠੇ ਮਿੱਠੇ ਕਮੈਂਟ ਮੈਨੂੰ ਤੇ ਦੱਸੋ ਕਿੱਥੋਂ ਕਿੱਥੋਂ ਦੇਖ ਰਹੇ ਹੋ। ਓਕੇ ਜੀ, ਬਾਏ ਬਾਏ।